ਤੇ ਹੁਣ ਤਾਂ ਯਾਰ ਜਿਹੜਾ ਮੀਡੀਆ ਰਹਿ ਗਿਆ, ਦੇਖੋ, sorry to say, ਐਵੇਂ ਐਵੇਂ ਥੋੜ੍ਹੇ ਜਿਹੇ ਬੰਦੇ ਰਹਿ ਗਏ ਸੱਚੀ ਗੱਲ।
Please tell me openly. ਹਾਂਜੀ। ਹਾਂਜੀ ਹਾਂਜੀ।
ਦੇਖੋ, ਇੰਡੀਵਿਜੂਅਲ ਬੰਦੇ ਰਹਿ ਗਏ ਥੋੜ੍ਹੇ ਜਿਹੇ, ਜਿਹੜੇ ਮੀਡੀਆ ਹਾਊਸਸ ਹੈ ਉਹ ਲਗਭਗ ਕੰਮ ਮੁੱਕ ਗਿਆ, ਕਿਉਂਕਿ ਇਸ ਸਰਕਾਰ ਨੇ ਤਾਂ, ਦਿੱਲੀ BJP ਦੀ ਸਰਕਾਰ ਆ, ਇੱਥੇ ਸੇਮ ਬੇਸਿਕਲੀ ਪੈਟਰਨ 'ਤੇ ਇਹ ਸਰਕਾਰ ਚੱਲਦੀ ਆ।
ਹੂੰ ਹੂੰ
ਉਹਦੇ ਨਾਲ ਹੋਇਆ ਕਿ ਸਾਡੇ ਜਿਹੜੇ ਯੰਗ ਜਰਨਲਿਸਟ ਸੀਗੇ, ਜਿਹੜੇ ਇਨਵੈਸਟੀਗੇਟਿੰਗ ਜਰਨਲਿਜ਼ਮ ਕਰਦੇ ਸੀ, ਜਿਹੜੇ ਉਹ ਚੀਜ਼ਾਂ ਲੋਕਾਂ ਦੇ ਸਾਹਮਣੇ ਲਿਆ ਕੇ ਰੱਖਦੇ ਸੀ ਜਿਹੜੀਆਂ ਲੋਕਾਂ ਨੂੰ ਨਹੀਂ ਦਿਖਦੀਆਂ ਸੀ ਜਾਂ ਲੋਕਾਂ ਨੇ ਨਹੀਂ ਦੇਖੀਆਂ ਸੀ, ਉਹਨਾਂ ਦਾ ਟੈਲੈਂਟ ਵੀ ਕਿਤੇ ਨਾ ਕਿਤੇ ਘੱਟ ਹੋਇਆ।
ਬਿਲਕੁਲ। ਹੂੰ ਹੂੰ ਹੂੰ
ਉਹ ਇਸ ਕਰਕੇ ਘੱਟ ਹੋਇਆ ਕਿ ਉਹਨਾਂ ਦੇ ਵਿੱਚ ਮੋਟੀਵੇਸ਼ਨ ਜਿਹੜੀ ਆ, ਕਿਉਂਕਿ ਅਲਟੀਮੇਟਲੀ ਤੁਸੀਂ ਇਨਵੈਸਟੀਗੇਸ਼ਨ ਜਰਨਲਿਜ਼ਮ ਕਰ ਲਓਗੇ, ਪਰ ਜੇ ਕਿਤੇ ਛਪਦੀ ਨਹੀਂ ਹੈ।
ਹੂੰ ਬਿਲਕੁਲ।
ਪਰ ਉਹਦੇ ਨਾਲ ਹੋਇਆ ਕੀ ਕਿ ਕੁਛ ਕੁ ਜਿਹੜੇ ਆ 10, 15, 20 ਲੋਕ ਜਿਹੜੇ ਆ, ਉਹਨਾਂ ਨੇ ਫਿਰ ਵੀ ਆਪਣਾ ਹੱਠ ਨਹੀਂ ਛੱਡਿਆ ਤੇ Punjab ਬਾਰੇ ਉਹ ਗੱਲ ਕਹਿੰਦੇ ਰਹੇ, ਇੰਡੀਪੈਂਡੈਂਟ ਹੋ ਗਏ।
ਹੂੰ ਇੰਡੀਪੈਂਡੈਂਟ ਹੋ ਗਏ।
ਕਿਸੇ ਨੇ ਪੋਡਕਾਸਟ ਕੀਤਾ, ਕਿਸੇ ਨੇ YouTube ਕੀਤੀ, ਕਿਸੇ ਨੇ ਕੁਛ ਕੀਤਾ।
ਹੂੰ ਹੂੰ
ਸੱਚੀ ਗੱਲ ਇਹ ਆ।
ਹੂੰ ਹੂੰ।